ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਜੀ, ਸਾਡੇ ਖੰਨੇ ਦੇ AS management and trust ਦੇ ਇਲੈਕਸ਼ਨ 1 ਸਤੰਬਰ ਯਾਨੀ ਕਿ ਕੱਲ੍ਹ ਨੂੰ ਹੋਣ ਜਾ ਰਹੇ ਆ, ਜਿਹਨੂੰ ਲੈ ਕੇ ਸਾਡੇ ਸ਼ਹਿਰ ਵਾਸੀਆਂ ਦੇ ਵਿੱਚ ਬੜਾ ਉਤਸ਼ਾਹ ਵੀ ਹੈ ਤੇ ਉਹ ਇਸ ਵਾਰੀ ਬਹੁਤ ਦਿਲਚਸਪੀ ਵੀ ਲੈ ਰਹੇ ਨੇ, ਰੁਚੀ ਵੀ ਲੈ ਰਹੇ ਨੇ, ਕਿਉਂਕਿ ਇਸ ਵਾਰੀ ਦੋ ਪੈਨਲਾਂ ਦੀ ਜਗ੍ਹਾ ਤੇ ਤਿੰਨ ਪੈਨਲ ਕੰਟੈਸਟ ਕਰਨ ਜਾ ਰਹੇ ਨੇ। ਤੀਜਾ ਪੈਨਲ ਗਵਰਨਮੈਂਟ ਸਪੋਰਟਡ ਪੈਨਲ ਹੈ, ਜਿਹਦੇ ਕਰਕੇ ਵੋਟਰਸ ਦੇ ਵਿੱਚ, ਸ਼ਹਿਰ ਵਾਸੀਆਂ ਦੇ ਵਿੱਚ ਇਹ ਬੜੀ ਉਤਸੁਕਤਾ ਹੈ ਕਿ ਇਸ ਵਾਰੀ ਜਿਹੜਾ ਤਿਕੋਣਾ ਮੁਕਾਬਲਾ ਵਾ ਉਸ ਨੂੰ ਕਿਸ ਲਹਿਜ਼ੇ ਦੇ ਵਿੱਚ, ਕਿਸ ਹਿਸਾਬ 'ਚ ਦੇਖਿਆ ਜਾਂਦਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੈ ਜੀ ਕਿ ਇਸ ਮੈਨੇਜਮੈਂਟ ਐਂਡ ਟਰਸਟ ਦੇ ਜਿਹੜੇ ਇਲੈਕਸ਼ਨ ਹੋਣ ਜਾ ਰਹੇ ਨੇ, ਉਹਨੂੰ ਲੈ ਕੇ AV18 ਵੱਲੋਂ ਇੱਕ ਡਰਾਈਵ ਚਲਾਈ ਜਾ ਰਹੀ ਹੈ ਜੀ, ਜਿਹਦੇ ਵਿੱਚ ਤਿੰਨੇ ਪੈਨਲਾਂ ਦੇ ਜਿਹੜੇ ਕੰਟੈਸਟ ਕਰਨ ਵਾਲੇ ਉਮੀਦਵਾਰ ਨੇ, ਉਹਨਾਂ ਨਾਲ ਅਸੀਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਤਾਂ ਕਿ ਤੁਸੀਂ ਉਹਨਾਂ ਬਾਰੇ ਜਾਣ ਪਾਓ, ਉਹਨਾਂ ਦੀ ਸਮਾਜਿਕ ਤੇ ਪਰਿਵਾਰਕ ਪੁਸ਼ਟਭੂਮੀ ਬਾਰੇ ਜਾਣ ਪਾਓ, ਕੀ ਉਹਨਾਂ ਦੇ ਥਾਟਸ ਨੇ, ਕੀ ਵਿਜ਼ਨਸ ਹੈ, ਕੀ ਪਲਾਨਸ ਹੈ, ਕੀ ਬੈਟਰਮੈਂਟ ਦਾ ਸਟਰਕਚਰ ਹੈ, ਉਹਦੇ ਬਾਰੇ ਜਾਣ ਪਾਓ। ਤੁਹਾਨੂੰ ਵੀ ਸੁਖਿਆਈ ਹੋਵੇ, ਉਮੀਦਵਾਰਾਂ ਨੂੰ ਵੀ ਸੁਖਿਆਈ ਹੋਵੇ ਤੇ ਅਸੀਂ ਇੱਕ ਪਲੇਟਫਾਰਮ ਦਾ ਜਿਹੜਾ ਕੰਮ ਹੈ ਉਹ ਤੁਹਾਡੇ ਦਰਮਿਆਨ ਕਰਨ ਜਾਂਦੇ ਹਾਂ ਤੇ ਕਰਦੇ ਵੀ ਰਹੇ ਹਾਂ ਤੇ ਅੱਜ ਸ਼ਾਮ ਤੱਕ ਪ੍ਰੋਪਰ ਆਪਣੀ ਪੂਰੀ ਡੈਡੀਕੇਸ਼ਨ ਦੇ ਨਾਲ ਹਰੇਕ ਉਮੀਦਵਾਰ ਦੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ AV18 ਵਚਨਬੱਧ ਵੀ ਹੈ। ਉਸੇ ਲੜੀ ਤਹਿਤ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਅਸੀਂ ਹੁਣ ਮੁਲਾਕਾਤ ਕਰਾਉਣ ਜਾ ਰਹੇ ਹਾਂ, ਸਾਡੇ ਸ਼ਹਿਰ ਦੇ ਵਿੱਚ ਉਹ ਵੀ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ, ਕਿਉਂਕਿ ਇਹਨਾਂ ਅਦਾਰਿਆਂ ਦੇ ਵਿੱਚ ਜਿਹੜੇ ਐਜ਼ ਏ ਉਮੀਦਵਾਰ ਕੰਟੈਸਟ ਕਰਦੇ ਨੇ, ਉਹਨਾਂ ਦੀ ਸਮਾਜਿਕ ਤੇ ਪਰਿਵਾਰਕ ਪੁਸ਼ਟਭੂਮੀ ਇੱਕ ਸਟੈਪ ਅਬਵ ਹੁੰਦੀ ਹੈ। ਕੀ ਸ਼ਹਿਰ ਦੇ ਸਮਾਜ ਸੇਵੀ ਕੰਮ ਹੋਣ, ਕੀ ਧਾਰਮਿਕ ਕੰਮ ਹੋਣ ਜਾਂ ਕੀ ਅਲੱਗ-ਅਲੱਗ ਸਮਾਜ ਦੇ ਢਾਂਚਿਆਂ ਦੇ ਵਿੱਚ ਉਹਨਾਂ ਦੀ ਜ਼ਰੂਰਤ ਹੋਵੇ, ਉਹ ਆਪਣੀ ਉਪਲਬਧੀ ਜ਼ਰੂਰ ਪਹੁੰਚਾਉਂਦੇ ਨੇ, ਆਪਣਾ ਕੰਟਰੀਬਿਊਸ਼ਨ ਹੈ 100% ਜ਼ਰੂਰ ਦਿੰਦੇ ਨੇ। ਆਓ ਗੱਲ ਕਰਦੇ ਹਾਂ ਜੀ ਵਿਜ਼ਨਰੀ ਪੈਨਲ ਫॉर ਐਜੂਕੇਸ਼ਨ ਦੇ ਕੰਟੈਸਟਰ ਦਿਨੇਸ਼ ਕੁਮਾਰ ਮੰਟੂ ਜੀ ਨਾਲ, ਜਿਨ੍ਹਾਂ ਦਾ ਸੀਰੀਅਲ ਨੰਬਰ ਹੈ 8। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
Thank you ਜੀ, ਮੈਂ ਤੁਹਾਡਾ welcome ਕਰਦਾ ਅਤੇ ਧੰਨਵਾਦ ਵੀ ਕਰਦਾ ਵਿੱਕੀ ਵਡੇਰਾ ਜੀ ਅਤੇ ਵਾਲੀਆ ਜੀ, ਬਹੁਤ thank you.
Thank you and sir, best of luck for this contest. ਆਪਾਂ ਦੇਖਿਆ ਵਾ ਦਿਨੇਸ਼ ਜੀ ਕਿ ਪਿਛਲੀ ਵਾਰੀ ਵੀ ਤੁਹਾਨੂੰ ਇੱਕ ਜ਼ਿੰਮੇਵਾਰੀ ਦਿੱਤੀ ਗਈ ਸੀਗੀ ਬੀਐਡ ਕਾਲਜ ਦੀ। ਸਰ, ਆਪਾਂ ਸਾਰੇ ਜਾਣਦੇ ਹਾਂ ਜੀ ਕਿ ਬੀਐਡ ਆਪਣੇ ਆਪ ਦੇ ਵਿੱਚ ਇੱਕ ਪ੍ਰੋਫੈਸ਼ਨਲ ਕੋਰਸ ਹੈ, ਤਾਂ ਉਹਦੇ ਪ੍ਰਤੀ ਅਦਾਰਿਆਂ ਦੀ ਵੀ ਜ਼ਿੰਮੇਵਾਰੀ ਤੇ ਜਿਹੜੇ ਅਦਾਰਿਆਂ ਦੀ ਜ਼ਿੰਮੇਵਾਰੀ ਨੂੰ ਅੱਗੇ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਜਿਹੜੇ ਪਰਸਨਸ ਨੂੰ, ਤਾਂ ਉਹਨਾਂ ਲਈ ਇਹ ਇੱਕ ਚੁਣੌਤੀ ਹੁੰਦੀ ਹੈ, ਇੱਕ ਜ਼ਿੰਮੇਵਾਰੀ ਹੁੰਦੀ ਹੈ। ਤਾਂ ਸਰ, ਉਹਦੇ ਵਿੱਚ ਕੀ ਆਪਣੀਆਂ ਅਚੀਵਮੈਂਟ ਰਹੀਆਂ ਪਿਛਲੀ ਟੈਨਿਓਰ ਦੇ ਵਿੱਚ?
ਵਾਲੀਆ ਜੀ, ਮੈਂ ਚੌਥੀ ਵਾਰ ਕੰਟੈਸਟ ਕਰ ਰਿਹਾ ਇਲੈਕਸ਼ਨ। ਫਸਟ ਟਾਈਮ ਮੈਂ 2014 ਵਿੱਚ ਕੰਟੈਸਟ ਕੀਤਾ ਸੀ ਅਤੇ ਮੈਂ ਨਹੀਂ ਮਤਲਬ ਆਪਣਾ ਜਿਹੜਾ ਅਚੀਵ ਕਰ ਪਾਇਆ ਸੀ। ਸੈਕਿੰਡ ਟਾਈਮ ਮੈਂ 2017 ਦੇ ਵਿੱਚ ਕੰਟੈਸਟ ਦੁਬਾਰਾ ਕੀਤਾ ਸੀ ਅਤੇ ਮੈਂ ਜਿੱਤ ਗਿਆ ਸੀ ਅਤੇ ਮੈਨੂੰ MGC school ਦੀ ਜ਼ਿੰਮੇਵਾਰੀ ਮਿਲੀ ਸੀ ਅਤੇ ਉੱਥੇ ਵੀ ਆਪਾਂ ਬਹੁਤ ਵਧੀਆ ਆਪਣੇ ਪੂਰੀ ਇਮਾਨਦਾਰੀ ਨਾਲ, ਤਨਦੇਹੀ ਨਾਲ ਜੋ ਆਪਾਂ ਬੈਸਟ ਕਰ ਸਕਦੇ ਸਕੂਲ ਲਈ, ਆਪਾਂ ਬੈਸਟ ਤੋਂ ਬੈਸਟ ਕੀਤਾ। ਉਸ ਤੋਂ ਬਾਅਦ 2021 ਦੇ ਵਿੱਚ ਮੈਨੂੰ ਬੀਐਡ ਕਾਲਜ ਦੇ ਵਿੱਚ ਕੰਮ ਕਰਨ ਦਾ ਐਜ਼ ਅ ਸੈਕਟਰੀ ਮੌਕਾ ਮਿਲਿਆ। ਬੀਐਡ ਕਾਲਜ ਦੇ ਵਿੱਚ 2007 ਤੋਂ ਲੈ ਕੇ 2023 ਤੱਕ 16 ਸਾਲ ਦੇ ਵਿੱਚ ਫਸਟ ਟਾਈਮ ਨੈਕ ਦੀ ਇੰਸਪੈਕਸ਼ਨ ਹੋਈ ਹੈ, ਜਿਹਦੇ ਵਿੱਚ ਆਪਾਂ ਨੂੰ B++ grade ਮਿਲਿਆ ਔਰ ਬਹੁਤ ਵਧੀਆ ਫਸਟ ਅਟੈਂਪਟ ਦੇ ਵਿੱਚ B++ grade ਮਿਲਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। 16 ਸਾਲ ਦੇ ਵਿੱਚ ਪਹਿਲੀ ਵਾਰ ਹੋਇਆ।
ਉਸ ਟਾਈਮ 2021 ਦੇ ਵਿੱਚ ਆਪਣੇ ਕੋਲ ਐਡਮਿਸ਼ਨਸ ਟੋਟਲ 48 ਸੀਟਸ ਫਿਲ ਸੀਗੀਆਂ। 2000 ਆਪਣੀ ਆਉਂਦੇ ਸਾਰ ਹੀ ਆਪਾਂ ਪੂਰੀ 100 ਦੀ 100 ਸੀਟਸ ਬੀਐਡ ਦੀਆਂ ਜੋ ਅਲਾਟ ਹੁੰਦੀਆਂ ਨੇ, ਆਪਾਂ 100% ਫਿਲ ਕੀਤੀਆਂ ਬੀਐਡ ਕਾਲਜ ਦੇ ਵਿੱਚ। ਬਾਕੀ ਬੀਐਡ ਕਾਲਜ ਬਹੁਤ ਵਧੀਆ ਅਦਾਰਾ, ਪ੍ਰਿੰਸੀਪਲ ਸਾਹਿਬ, ਸਟਾਫ ਜਿਹੜਾ ਹੈਗਾ, ਉਹਨਾਂ ਨੇ ਬਹੁਤ ਰਲ ਕੇ ਮਿਹਨਤ ਕੀਤੀ। ਪਿੰਡਾਂ ਦੇ ਵਿੱਚ ਗਏ, ਸਕੂਲਾਂ ਕਾਲਜਾਂ ਦੇ ਵਿੱਚ ਬੱਚੇ ਲੈ ਕੇ ਆਏ, ਸੀਟਸ ਭਰੀਆਂ, ਬਹੁਤ ਮਤਲਬ ਵਧੀਆ ਜੋ ਪਰਫੋਰਮੈਂਸ ਮਿਲੀ। ਬਾਕੀ ਅਸੀਂ ਆਪਣਾ ਕੰਮ ਇਮਾਨਦਾਰੀ ਨਾਲ ਕਰਦੇ ਆਏ ਹਾਂ, ਦੋ ਟਰਮਾਂ ਤੋਂ ਲਗਾਤਾਰ ਕਰ ਰਹੇ ਹਾਂ। ਸਾਡੇ 'ਤੇ ਸਾਡੇ ਬਜ਼ੁਰਗਾਂ ਦਾ ਆਸ਼ੀਰਵਾਦ ਹੈ। ਬਹੁਤ ਇਮਾਨਦਾਰੀ ਨਾਲ ਕੰਮ ਹੁਣ ਵੀ ਕਰਾਂਗੇ। ਅੱਗੇ ਵੀ ਸਾਨੂੰ ਕੋਈ ਸੇਵਾ ਦਾ ਮੌਕਾ ਮਿਲਦਾ ਤਾਂ ਅਸੀਂ ਬਿਲਕੁਲ ਆਪਣੀ ਇਮਾਨਦਾਰੀ ਨਾਲ ਕੰਮ ਕਰਾਂਗੇ।
ਬਿਲਕੁਲ, ਉਹਨਾਂ ਨੇ ਸਹੀ ਕਿਹਾ ਵਾ ਜੀ, ਜਿਹੜੀ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਇਹ ਅਦਾਰਿਆਂ ਪ੍ਰਤੀ ਦਿੱਤੀ ਜਾਂਦੀ ਹੈ, ਉਹਨੂੰ ਬਾਖੂਬੀ, ਤਨਦੇਹੀ, ਇਮਾਨਦਾਰੀ, ਓਨੈਸਟੀ ਤੇ ਟਰਾਂਸਪੇਰੈਂਸੀ ਨਾਲ ਨਿਭਾਉਂਦੇ ਨੇ। ਸਰ, ਆਪਾਂ ਦੇਖਿਆ ਵਾ ਕਿ ਅੱਜ ਦੇ ਟਾਈਮ ਦੇ ਵਿੱਚ ਮਾਡਰਨ ਸਟੱਡੀ ਸਿਸਟਮ ਚੱਲ ਗਿਆ ਸਰ, ਲੋਕ ਚਾਹੁੰਦੇ ਨੇ ਕਿ ਕੁਛ ਇੱਦਾਂ ਦੇ ਕ੍ਰੈਸ਼ ਕੋਰਸਿਸ ਲਾਂਚ ਹੋਣ ਜਿਹਦੇ ਨਾਲ ਕਿ ਬੱਚਿਆਂ ਦੀ ਜਿਹੜੀ ਟੈਂਡੈਂਸੀ ਬਣੀ ਹੋਈ ਹੈ ਕਿ 10ਵੀਂ 12ਵੀਂ ਕਰਕੇ ਬਾਹਰ ਜਾਈਏ ਜਾਂ ਕੁਝ ਅਜਿਹੀਆਂ ਕੋਚਿੰਗ ਲੈਣ ਲਈ ਹੋਰ ਸ਼ਹਿਰਾਂ 'ਚ ਉਹਨਾਂ ਨੂੰ ਜਾਣਾ ਪੈਂਦਾ, ਜਿਹਦੇ ਨਾਲ ਕਿ ਉਹਨਾਂ ਦਾ ਇਕਨੋਮਿਕ ਸਟਰਕਚਰ ਵੀ ਡਿਸਟਰਬ ਹੁੰਦਾ ਵਾ, ਫੈਮਲੀਅਰ ਸਿਸਟਮ ਵੀ ਡਿਸਟਰਬ ਹੁੰਦਾ, ਜਦ ਕਿ ਆਪਣੇ ਜਿਹੜੇ ਅਦਾਰੇ ਨੇ ਸਰ, ਆਪਾਂ ਸਾਰੇ ਜਾਣਦੇ ਹਾਂ ਕਿ ਆਪਣੇ ਧਰੋਹਰ ਨੇ, ਆਪਣੀ ਪਹਿਚਾਣ ਨੇ। ਤਾਂ ਅਜਿਹੇ ਕੁਝ ਸਰ ਪਲਾਨਸ ਦਾ ਹਿੱਸਾ ਹੋਣ, ਵਿਜ਼ਨ ਦਾ ਹਿੱਸਾ ਹੋਵੇ ਕਿ ਕੁਝ ਅਜਿਹੇ ਕੋਰਸ ਲਿਆਈਏ, ਸਕਿੱਲ ਡਿਵੈਲਪਮੈਂਟ ਦੇ ਕੋਰਸ ਲਿਆਈਏ, ਜਿਹਦੇ ਨਾਲ ਕਿ ਬੱਚੇ ਇੱਥੋਂ ਹੀ ਉਹ ਕੋਰਸ ਕਰਕੇ ਆਪਣੀ ਆਜੀਵਿਕਾ ਕਮਾ ਸਕਣ, ਇਹਨਾਂ ਅਦਾਰਿਆਂ ਦਾ, ਆਪਣੇ ਪਰਿਵਾਰ ਦਾ ਤੇ ਸਾਡੇ ਸ਼ਹਿਰ ਦਾ ਨਾਮ ਰੋਸ਼ਨ ਕਰ ਸਕਣ।
ਵਾਲੀਆ ਜੀ, ਜਿੱਦਾਂ ਤੁਸੀਂ ਕਿਹਾ ਵੀ ਬਾਹਰ ਵਾਲਾ ਜਿਹੜਾ ਸਿਸਟਮ ਹੈ, ਉਹ ਬਹੁਤ ਇਸ ਸਾਲ ਇੱਕ ਤਰ੍ਹਾਂ ਨਾਲ ਬੰਦ ਹੀ ਕਹਿ ਸਕਦੇ ਆਪਾਂ, ਬੰਦ ਹੀ ਹੋ ਗਿਆ। ਆਪਣੇ ਦੋਨੋਂ ਕਾਲਜਿਸ ਕੋਐਡ ਦੇ ਵਿੱਚ ਔਰ ਵਿਮਨ ਕਾਲਜ ਦੇ ਵਿੱਚ ਐਡਮਿਸ਼ਨਸ ਦਾ ਬਹੁਤ ਆਪਣੇ ਕੋਲ ਪਲੱਸ ਹੋਏ ਨੇ ਬੱਚੇ। ਵਿਮਨ ਕਾਲਜ ਦੇ ਵਿੱਚ ਲਗਭਗ 70-80 ਬੱਚੇ ਅਤੇ ਲਗਭਗ 250 ਦੇ ਕਰੀਬ ਆਪਣੇ ਕੋਲ AS co-ed college ਦੇ ਵਿੱਚ ਵੀ ਬੱਚਿਆਂ ਦੀ ਜਿਹੜੀ ਐਡਮਿਸ਼ਨ ਪਲੱਸ ਹੋਈ ਹੈ। ਅਤੇ ਇਸ ਚੀਜ਼ ਨਾਲ ਆਪਣਾ ਜਿਹੜਾ ਹੁਣ ਡੇ ਬਾਏ ਡੇ ਕਾਲਜਿਸ ਦਾ ਆਪਣਾ ਕੰਮ ਬਹੁਤ ਵਧੀਆ ਰਹੂਗਾ। ਜਿਹੜੀ ਬੀਐਡ ਵੀ ਹੈ ਨਾ, ਉਹ ਨੈਕਸਟ ਈਅਰ ਜਾਂ ਉਸ ਤੋਂ ਨੈਕਸਟ ਈਅਰ ਦੇ ਵਿੱਚ ਇੰਟੀਗ੍ਰੇਟਿਡ ਪਲੱਸ BA ਇਕੱਠੀ ਹੋ ਜਾਏਗੀ। ਜਿਹੜਾ ਬੀਐਡ ਕਾਲਜ ਦੀ ਬਿਲਡਿੰਗ ਆ, ਸਾਡੇ ਕੋਲ ਯੂਜ਼ ਦੇ ਵਿੱਚ ਆ ਸਕਦੀ ਹੈ। ਸਾਡਾ ਪਲਾਨ ਹੈਗਾ ਵੀ ਅਸੀਂ ਉੱਥੇ ਲਾਅ ਕਾਲਜ ਦਾ ਜਿੱਦਾਂ ਵੀ ਹੋ ਸਕਦਾ ਲਾਅ ਕਾਲਜ ਦਾ ਕਰਾਂਗੇ ਜਾਂ ਜਿਹੜੇ ਹੋਰ ਵੀ ਇੰਟੀਗ੍ਰੇਟਿਡ ਕੋਰਸਿਸ ਨੇ ਵੀ ਕੋਸ਼ਿਸ਼ ਕਰਾਂਗੇ ਵੀ ਉੱਥੇ ਲਿਆਵਾਂਗੇ।
ਜਿਵੇਂ ਕਿ ਸਰ ਨੇ ਕਿਹਾ ਵਾ ਕਿ ਇਨਫਰਾਸਟ੍ਰਕਚਰ ਸੈਟਅਪ ਹੈਗਾ ਵਾ, ਪੂਰੀ ਕੋਸ਼ਿਸ਼ ਹੈ ਲਾਅ ਕਾਲਜ ਹੋ ਗਿਆ, ਨਰਸਿੰਗ ਕਾਲਜ ਹੋ ਗਿਆ, ਕਿ ਉਹਨਾਂ ਨੂੰ ਲਾਂਚ ਕੀਤਾ ਜਾਵੇ। ਸਰ, ਇਸ ਵਾਰੀ ਸ਼ਹਿਰ ਵਾਸੀ ਵੈਸੇ ਵੀ ਇੱਕ ਤੁਹਾਨੂੰ ਮੈਂ ਪਹਿਲਾਂ ਕਹਿ ਕੇ ਹਟਿਆ ਮੈਂ ਕਿ ਬੜੀ ਦਿਲਚਸਪੀ ਲੈ ਰਹੇ ਨੇ, ਕਿਉਂਕਿ ਇਸ ਵਾਰੀ ਤੀਜਾ ਪੈਨਲ ਲਾਂਚ ਹੋਇਆ ਵਾ। ਸਰ, ਤੀਜੇ ਪੈਨਲ ਦੀ ਲਾਂਚਿੰਗ ਨੂੰ ਜਾਂ ਤੀਜੇ ਪੈਨਲ ਦੇ ਕੰਟੈਸਟ ਹੋਣ ਨੂੰ ਤੁਸੀਂ ਕਿਸ ਹਿਸਾਬ ਦੇ ਵਿੱਚ ਦੇਖਦੇ ਹੋ?
ਵਾਲੀਆ ਜੀ, ਦੇਖੋ, ਸਭ ਨੇ 43 ਕੈਂਡੀਡੇਟਸ ਨੇ ਜਿੱਤਣਾ ਵੀ ਨਹੀਂ ਹੈ, 23 ਨੇ ਹਾਰਨਾ ਹੀ ਹੈ। ਉਹ ਕੋਈ ਵੀ ਹੋ ਸਕਦਾ, ਅਸੀਂ ਵੀ ਹੋ ਸਕਦਾ, ਕੋਈ ਵੀ ਹੋ ਸਕਦਾ। ਦੇਖੋ, ਸਭ ਨੇ ਆਪਣੀ ਮਿਹਨਤ ਕਰਨੀ ਹੈ, ਅਸੀਂ ਵੀ ਆਪਣੀ ਮਿਹਨਤ ਕਰ ਰਹੇ ਹਾਂ। ਸਾਡਾ ਆਪਣਾ ਫੈਮਿਲੀ ਬੈਕਗਰਾਊਂਡ ਹੈ, ਅਸੀਂ ਸ਼ਹਿਰ ਦੇ ਵਿੱਚ ਵਿਚਰੇ ਹੋਏ ਹਾਂ। ਲੋਕਾਂ ਨੂੰ ਸਾਡੇ ਬਾਬੂ ਜੀ, ਮੇਰੇ ਦਾਦਾ ਜੀ ਕੌਰ ਚੰਦ ਜੀ ਦਾ ਬਹੁਤ ਸ਼ਹਿਰ ਦੇ ਵਿੱਚ ਤੁਹਾਨੂੰ ਸੋਸ਼ਲੀ ਵੀ ਰਹੇ ਨੇ, ਬਹੁਤ ਨਾਮ ਹੈ। ਉਹਨਾਂ ਦੀ ਬਲੈਸਿੰਗ ਸਾਡੇ ਹਮੇਸ਼ਾ ਪਹਿਲਾਂ ਵੀ ਨਾਲ ਨੇ ਅਤੇ ਤੁਹਾਨੂੰ ਪਤਾ ਵੀ 5 ਮੰਥਸ ਹੋ ਗਏ ਉਹਨਾਂ ਦੀ ਡੈਥ ਹੋ ਗਈ ਹੈ ਅਤੇ ਹੁਣ ਵੀ ਉਹਨਾਂ ਦੀ ਬਲੈਸਿੰਗ ਸਾਡੇ ਨਾਲ ਉਸ ਤੋਂ ਵੀ ਜ਼ਿਆਦਾ ਨੇ। ਅਸੀਂ ਉਹਨਾਂ ਦੇ ਨਕਸ਼ੇ ਕਦਮ, ਉਹਨਾਂ ਦੇ ਜੋ ਸਾਨੂੰ ਦਿਖਾਏ ਹੋਏ ਨੇ, ਉਹਨਾਂ ਦੇ ਸਾਨੂੰ ਰਸਤੇ 'ਤੇ ਅਸੀਂ ਹੁਣ ਵੀ ਉੱਦਾਂ ਹੀ ਚੱਲ ਰਹੇ ਹਾਂ ਅਤੇ ਮਿਹਨਤ ਕਰਾਂਗੇ ਅਤੇ ਪਰਮਾਤਮਾ ਨੇ ਚਾਹਿਆ ਤਾਂ ਜਿੱਤਾਂਗੇ ਵੀ ਔਰ ਵਧੀਆ ਨੰਬਰਸ ਦੇ ਵਿੱਚ ਆਵਾਂਗੇ ਅਤੇ ਫਿਰ ਮੌਕਾ ਮਿਲੂਗਾ ਤਾਂ ਉੱਦਾਂ ਹੀ ਜਿੱਦਾਂ ਪਹਿਲਾਂ ਅਸੀਂ ਕੰਮ ਕਰਦੇ ਆਏ ਹਾਂ, ਆਪਣੀ ਇਮਾਨਦਾਰੀ ਨਾਲ ਕਰਾਂਗੇ ਵੀ।
ਅਤੇ ਦੂਸਰੀ ਗੱਲ ਹੈਗੀ ਵੀ ਜਿੱਦਾਂ ਤੁਸੀਂ ਕਿਹਾ ਵੀ ਜਿਹੜੇ ਪੈਨਲ ਜ਼ਿਆਦਾ ਕੈਂਡੀਡੇਟਸ ਨੇ, ਉਹਦਾ ਇਫੈਕਟ ਕੋਈ ਇੱਦਾਂ ਨਹੀਂ ਪੈਂਦਾ ਹੈਗਾ। ਦੇਖੋ, ਇਹ ਪਰਸਨਲ ਰਸੂਖ ਦੀ ਤੁਹਾਡੀ ਵੋਟ ਹੈ, ਤੁਹਾਡੇ ਜਿੰਨੇ ਆਪਣੇ ਲਿੰਕਸ ਨੇ ਉਹ ਕੰਮ ਕਰਦੇ ਨੇ, ਉਹ ਆਪਾਂ ਨੂੰ ਵਧੀਆ ਲੋਕਾਂ ਨੇ ਜੋ ਫਤਵਾ ਦੇਣਗੇ ਆਪਣੇ ਸਿਰ ਮੱਥੇ ਆ। ਆਪਾਂ ਉਹਨਾਂ ਦੇ ਉਮੀਦਾਂ ਦੇ ਖਰੇ ਪਹਿਲਾਂ ਵੀ ਉਤਰੇ ਹਾਂ ਅਤੇ ਹੁਣ ਵੀ ਉਤਰਾਂਗੇ।
ਬਹੁਤ ਵਧੀਆ ਗੱਲ ਹੈ ਜੀ, ਕਿਉਂਕਿ ਵੋਟਰਸ ਆਰ ਸੁਪਰੀਮ, ਜਿਵੇਂ ਉਹਨਾਂ ਨੇ ਕਿਹਾ ਵਾ ਕਿ ਅਸੀਂ ਆਪਣੇ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ, ਕਿਉਂਕਿ ਬਾਊ ਕੌਰ ਚੰਦ ਜੀ ਸਾਡੇ ਏਰੀਏ ਨਹੀਂ, ਸਾਡੇ ਪੰਜਾਬ ਦੀ ਉਹ ਸ਼ਖਸੀਅਤ ਰਹੇ ਨੇ ਜਿਨ੍ਹਾਂ ਦਾ ਕਿ ਸਮਾਜ ਸੇਵੀ, ਧਾਰਮਿਕ ਸੇਵੀ ਸੰਸਥਾਨਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਤੇ ਉਹਨਾਂ ਦੀ ਲੈਗੇਸੀ ਨੂੰ ਇਹ ਲੋਕ ਅੱਗੇ ਵਧਾ ਰਹੇ ਨੇ। ਸਰ, ਲਾਸਟ ਦੇ ਵਿੱਚ ਵੋਟਰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕੀ ਪੈਨਲ, ਕੀ ਸੀਰੀਅਲ ਨੰਬਰ ਹੈ ਸਰ ਤੁਹਾਡਾ?
ਮੇਰਾ panel visionary panel for education ਜਿਹੜਾ ਗਰੁੱਪ ਹੈਗਾ, ਅਸੀਂ 16 ਮੈਂਬਰ ਕੰਟੈਸਟ ਕਰ ਰਹੇ ਹਾਂ। ਮੈਂ ਸਾਰੇ ਖੰਨਾ ਸ਼ਹਿਰ ਦੇ ਵੋਟਰਸ ਨੂੰ, ਸਾਡੇ AS management ਦੇ ਮੈਂਬਰਸ ਨੇ, ਸਾਡੀ ਫੈਮਿਲੀ ਦੇ ਤੌਰ 'ਤੇ ਨੇ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਮੇਰਾ ਸੀਰੀਅਲ ਨੰਬਰ 8 ਹੈ, ਦਿਨੇਸ਼ ਸ਼ਰਮਾ ਮੰਟੂ ਮੇਰਾ ਨਾਂ ਹੈ ਜੀ। ਮੈਂ ਪੋਸਟ ਗ੍ਰੈਜੂਏਟ MA English, grandson ਬਾਬੂ ਸ਼੍ਰੀ ਕੌਰ ਚੰਦ ਜੀ ਦਾ ਮੈਂ ਪੋਤਾ ਜੀ ਉਹਨਾਂ ਦਾ। ਮੈਂ ਸਾਰੇ ਵੋਟਰਸ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ ਮੈਨੂੰ ਅਤੇ ਮੇਰੇ ਪੈਨਲ ਨੂੰ ਵੋਟਸ ਪਾਓ ਅਤੇ ਸਾਨੂੰ ਮੈਜੋਰਟੀ 'ਚ ਲਿਆਓ। ਅਸੀਂ ਤੁਹਾਡੀਆਂ ਉਮੀਦਾਂ ਦੇ ਖਰੇ ਉਤਰਦੇ ਆਏ ਹਾਂ ਅਤੇ ਹੁਣ ਵੀ ਉਤਰਾਂਗੇ। Thank you sir.
Thank you very much ਜੀ। ਇਹ ਸੀਗੇ ਦਿਨੇਸ਼ ਮੰਟੂ ਜੀ, ਜਿਹੜੇ ਕਿ ਵਿਜ਼ਨਰੀ ਪੈਨਲ ਫੋਰ ਐਜੂਕੇਸ਼ਨ ਵੱਲੋਂ ਕੰਟੈਸਟ ਕਰ ਰਹੇ ਨੇ। ਸੀਰੀਅਲ ਨੰਬਰ 8 ਹੈ ਜੀ ਇਹਨਾਂ ਦਾ। ਜੇਕਰ ਤੁਹਾਨੂੰ ਲੱਗਦਾ ਜੀ ਇਹਨਾਂ ਦੀਆਂ ਕੀਤੇ ਕੰਮ ਤੇ ਆਉਣ ਵਾਲੇ ਵਿਜ਼ਨ ਤੁਹਾਡੀਆਂ ਕਸੌਟੀਆਂ ਤੇ ਖਰੇ ਉਤਰਦੇ ਨੇ, ਤਾਂ ਅਜਿਹੇ ਨੁਮਾਇੰਦਿਆਂ ਨੂੰ, ਅਜਿਹੇ ਉਮੀਦਵਾਰਾਂ ਨੂੰ ਚੁਣ ਕੇ ਲਿਆਈਏ ਜਿਹੜੇ ਕਿ ਅਦਾਰਿਆਂ ਦੀ ਲੈਗੇਸੀ ਤੇ ਡਿਵੈਲਪਮੈਂਟ ਨੂੰ ਬਰਕਰਾਰ ਵੀ ਰੱਖ ਸਕਣ ਤੇ ਅੱਗੇ ਵੀ ਵਧਾ ਸਕਣ। Thank you ਜੀ, thank you very much.